ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਣੇ ਪੰਜਾਬ ਦੇ ਮੌਜੂਦਾ ਹਾਲਾਤ ਨੇ, ਤੁਹਾਨੂੰ ਪਤਾ ਹੀ ਆ ਕਿ ਬਾਰਿਸ਼ ਦੀ ਵਜ੍ਹਾ ਦੇ ਨਾਲ ਬਹੁਤ ਜ਼ਿਆਦਾ ਜਲ ਜੀਵਨ ਪ੍ਰਭਾਵਿਤ ਹੋਇਆ ਵਾ। ਦੇਖ ਸਕਦੇ ਹੋ ਸਾਡੇ ਪਿੰਡ ਦੇ ਵਿੱਚ ਵੀ ਲਗਾਤਾਰ ਬਾਰਿਸ਼ ਦੇ ਕਾਰਨ ਪਾਣੀ ਬਹੁਤ ਜ਼ਿਆਦਾ ਖੜ੍ਹ ਰਿਹਾ ਵਾ। ਖੜ੍ਹ ਉੱਥੇ ਰਿਹਾ ਵਾ ਜਿਵੇਂ ਮਤਲਬ ਕੋਈ ਜਿਵੇਂ ਛੱਪੜ ਹੋ ਗਏ ਜਾਂ ਕੋਈ ਜਗ੍ਹਾ ਬਣੀ ਹੋਈ ਆ, ਖਾਲੀ ਸਥਾਨ ਨੇ, ਉਹਨਾਂ ਦੇ ਵਿੱਚ ਓਵਰਫਲੋ ਕਰ ਰਿਹਾ ਵਾ। ਆਹ ਪਾਰਕ ਬਣਿਆ ਹੋਇਆ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਵੀ ਓਵਰਫਲੋ ਹੋ ਗਿਆ ਪਾਣੀ ਦਾ। ਇੱਥੋਂ ਪਾਣੀ ਰੀਯੂਜ਼ ਹੁੰਦਾ, ਮਤਲਬ ਸਾਫ਼ ਕਰਕੇ ਇਹਨੂੰ ਖੇਤਾਂ ਦੇ ਵਿੱਚ ਰੀਯੂਜ਼ ਕੀਤਾ ਜਾਂਦਾ ਵਾ, ਗਲੀਆਂ ਨਾਲੀਆਂ ਦਾ ਪਾਣੀ ਇੱਥੇ ਆਉਂਦਾ ਵਾ। ਅਤੇ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਬਾਕੀ ਪਿੰਡਾਂ ਦੇ ਵਿੱਚ ਵੀ ਦੇਖ ਰਹੇ ਹਾਂ ਕਿ ਪਾਣੀ ਦੀ ਮਾਤਰਾ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਆ, ਜਿਹਦੇ ਨਾਲ ਲੋਕਾਂ ਦਾ ਘਰਾਂ ਦਾ ਜਾਨੀ ਮਾਲੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਪਸ਼ੂਆਂ ਦਾ ਵੀ ਬਹੁਤ ਨੁਕਸਾਨ ਹੋਇਆ ਵਾ, ਹੈ ਨਾ। ਅਤੇ ਉਸੇ ਤਰ੍ਹਾਂ ਹੀ ਜਿਵੇਂ ਆਪਣੇ ਜਿਹੜੇ ਪੰਜਾਬੀ ਲੋਕ ਨੇ ਇੱਕ ਦੂਜੇ ਦੀ ਬਹੁਤ ਜ਼ਿਆਦਾ ਸਹਾਇਤਾ ਕਰ ਰਹੇ ਨੇ, ਜਿਵੇਂ ਕਿ ਲੰਗਰ ਵਰਤਾਏ ਜਾ ਰਹੇ ਨੇ, ਬਾਕੀ ਲੋੜੀਂਦਾ ਵਸਤੂਆਂ ਵੀ ਉਹਨਾਂ ਵੱਲ ਪਹੁੰਚਾਈਆਂ ਜਾ ਰਹੀਆਂ ਨੇ, ਹੈ ਨਾ। ਅਤੇ ਉਸੇ ਤਰ੍ਹਾਂ ਹੀ ਆਪਾਂ ਨੂੰ ਵੀ ਪਤਾ ਕਿ ਇਸ ਤੋਂ ਬਾਅਦ ਜਿਹੜੀ ਪੰਜਾਬੀਆਂ ਨੂੰ ਹੈਲਪ ਦੀ ਲੋੜ ਪੈਣੀ ਆ, ਉਹ ਬਾਅਦ ਵਿੱਚ ਵੱਧ ਪੈਣੀ ਆ, ਕਿਉਂਕਿ ਬਾਅਦ ਵਿੱਚ ਜਿਹੜਾ ਕਿ ਉਹਨਾਂ ਦਾ ਜਲ ਜੀਵਨ ਪ੍ਰਭਾਵਿਤ ਹੋਇਆ ਵਾ, ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਹੋਇਆ, ਉਹਨਾਂ ਦੀਆਂ ਵਸਤੂਆਂ ਦਾ, ਜੋ ਘਰ ਦੀਆਂ ਲੋੜੀਂਦਾ ਚੀਜ਼ਾਂ ਨੇ ਉਹਨਾਂ ਦਾ ਵੀ, ਉਹਦੇ ਵਿੱਚ ਆਪਾਂ ਨੂੰ ਸਹਾਇਤਾ ਦੀ ਲੋੜ ਪੈਣੀ ਆ ਅਤੇ ਉਸ ਸਹਾਇਤਾ ਦੇ ਲਈ ਵੀ ਆਪਾਂ ਨੂੰ ਖੜ੍ਹਨਾ ਪੈਣਾ। ਜਿਵੇਂ ਕਿ ਇਹਦੇ ਨਾਲ ਬਿਮਾਰੀਆਂ ਵੀ ਬਹੁਤ ਫੈਲਣਗੀਆਂ ਬਾਅਦ ਵਿੱਚ, ਜਿੱਦਾਂ ਕਿ ਜਿਵੇਂ ਪਸ਼ੂਆਂ ਦਾ ਨੁਕਸਾਨ ਹੋਇਆ ਵਾ, ਪਸ਼ੂਆਂ ਦੇ ਵਿੱਚ ਵੀ ਬਿਮਾਰੀਆਂ ਫੈਲ ਸਕਦੀਆਂ ਨੇ। ਅਤੇ ਉਹਦੇ ਲਈ ਜਿਹੜੇ ਕਿ ਕਿਸਾਨ ਨੇ ਜਾਂ ਆਮ ਲੋਕ ਜਿਹੜੇ ਨੇ, ਉਹਨਾਂ ਲਈ ਉਹਨਾਂ ਦੇ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਆ, ਮਤਲਬ ਉਸ ਟਾਈਮ 'ਤੇ ਲੋਕ। ਅਤੇ ਉਸ ਡਿਪਰੈਸ਼ਨ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਆਪਾਂ ਨੂੰ ਹੀ, ਆ ਪੰਜਾਬੀਆਂ ਨੂੰ ਹੀ ਪੰਜਾਬੀਆਂ ਦੇ ਨਾਲ ਖੜ੍ਹਨਾ ਪੈਣਾ। ਇਸੇ ਤਰ੍ਹਾਂ ਹੀ ਜਿਵੇਂ ਆਪਣੇ ਕੋਲ ਤਾਂ ਐਂਡ 'ਤੇ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਇੱਕ ਅਰਦਾਸ ਹੀ ਇੱਕ ਬਹੁਤ ਵੱਡਾ ਸਲਿਊਸ਼ਨ ਹੁੰਦਾ ਆਪਣੇ ਲਈ, ਕਿ ਆਪਾਂ ਅਰਦਾਸ ਕਰੀਏ ਵਾਹਿਗੁਰੂ ਅੱਗੇ ਕਿ ਵਾਹਿਗੁਰੂ ਸਾਰਾ ਕੁਛ ਠੀਕ ਕਰ ਦੇ, ਪੰਜਾਬ ਦੇ ਜੋ ਹਾਲਾਤ ਨੇ ਠੀਕ ਕਰ ਦੇ। ਉਸੇ ਤਰ੍ਹਾਂ ਹੀ ਸਾਡੇ ਪਿੰਡ ਦੇ ਵਿੱਚ ਕਾਉਂਕੇ ਕਲਾਂ ਦੇ ਵਿੱਚ ਬਹਿਲਾ ਪੱਤੀ ਦੇ ਵਿੱਚ ਜੋ ਗੁਰਦੁਆਰਾ ਸੁਸ਼ੋਭਿਤ ਆ, ਉੱਥੇ ਅੱਜ ਅਖੰਡ ਪਾਠ ਪ੍ਰਕਾਸ਼ ਕਰਵਾਏ ਗਏ। ਇਸੇ ਮੁੱਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਅਰਦਾਸ ਬੇਨਤੀ ਕੀਤੀ ਗਈ ਵਾਹਿਗੁਰੂ ਅੱਗੇ ਕਿ ਹਰ ਜਗ੍ਹਾ ਦੇ ਉੱਤੇ ਹਰ ਕਿਸੇ ਨੂੰ ਤੰਦਰੁਸਤੀ ਬਖਸ਼ਿਓ, ਕਿਸੇ ਦਾ ਵੀ ਹੋਰ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਤੁਸੀਂ ਵੀ ਜਿੱਥੇ ਵੀ ਜਾਂਦੇ ਹੋ, ਬੈਠੇ ਹੋ, ਘਰੇ ਬੈਠੇ ਹੋ ਜਾਂ ਕਿਸੇ ਮੰਦਰ, ਮਸਜਿਦ, ਗੁਰਦੁਆਰਾ ਸਾਹਿਬ, ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਸੀਂ ਵੀ ਅਰਦਾਸ ਬੇਨਤੀ ਕਰੋ, ਸਭ ਦੀ ਚੜ੍ਹਦੀ ਕਲਾ ਦੀ ਕਾਮਨਾ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ।